ਕਿਸੇ ਵੀ ਭੋਲੇ ਭਾਲੇ ਸਿੱਧੇ ਸਾਦੇ ਮਨੁੱਖ ਨੂੰ, ਧਰਮ ਦੇ ਪ੍ਰਤੀ ਆਸਥਾ, ਭਾਵਨਾ ਤੇ ਪਿਆਰ ਰੱਖਣ ਵਾਲੇ ਮਨੁੱਖ ਨੂੰ ਜਿੰਨਾ ਸੌਖਾ ਧਰਮ ਦੇ ਨਾਂ ਤੇ ਠੱਗਿਆ ਜਾ ਸਕਦਾ ਹੈ, ਇੰਨਾ ਸੌਖਾ ਠੱਗਣ ਦਾ ਹੋਰ ਕੋਈ ਤਰੀਕਾ ਨਹੀਂ। ਕਿਉਂਕਿ ਲੋਕ ਬੜੇ ਸਿਆਣੇ ਨੇ। ਤੁਸੀਂ ਲੋਕਾਂ ਨੂੰ 10 ਰੁਪਏ ਦੀ ਚੀਜ਼ 11 ਰੁਪਏ 'ਚ, 12 ਰੁਪਏ 'ਚ ਨਹੀਂ ਵੇਚ ਸਕਦੇ। ਉਹਨੂੰ ਪਤਾ ਹੈ 2 ਰੁਪਏ ਮਹਿੰਗੀ ਹੈ, ਮੈਂ ਕਿਉਂ ਲਵਾਂ। ਉਹ ਝੱਟ ਉਹਦਾ ਮੁਲਿਆਂਕਣ ਕਰੇਗਾ, ਦੂਸਰੀ ਜਗ੍ਹਾ ਤੋਂ ਪਤਾ ਕਰੇਗਾ, ਇੱਦਾਂ ਕਿਵੇਂ, ਉੱਦਾਂ ਕਿਵੇਂ, ਇਹ ਚੀਜ਼ ਕਿਵੇਂ ਹੈ, ਕੀ ਇਹਦੀ ਗਰੰਟੀ ਹੈ। ਜਿਹੜਾ ਮਨੁੱਖ ਬਾਹਰੀ ਤੌਰ 'ਤੇ ਵਪਾਰਕ ਦੁਨੀਆ ਵਿੱਚ, ਪਰਿਵਾਰਕ ਦੁਨੀਆ ਵਿੱਚ, ਸਮਾਜਿਕ ਦੁਨੀਆ ਵਿੱਚ ਇੱਕ ਇੱਕ ਰੁਪਈਏ ਦਾ ਹਿਸਾਬ ਲਾਉਂਦਾ ਹੋਵੇ ਤੇ ਰੁਪਈਏ ਦਾ ਵੀ ਜਿਹਨੇ ਕਿਤੇ ਧੋਖਾ ਨਾ ਖਾਧਾ ਹੋਵੇ, ਧਰਮ ਦੇ ਨਾਂ 'ਤੇ ਉਸ ਮਨੁੱਖ ਕੋਲੋਂ ਲੱਖਾਂ ਰੁਪਈਏ ਠੱਗੇ ਜਾ ਸਕਦੇ ਨੇ। ਔਰ ਇਸੇ ਤਰ੍ਹਾਂ ਹੋ ਰਿਹਾ ਹੈ, ਹੁੰਦਾ ਆਇਆ ਔਰ ਹੋ ਰਿਹਾ। ਠੱਗ ਕੌਣ ਰਹੇ ਨੇ? ਜਿਨ੍ਹਾਂ ਦਾ ਨਿੱਜ ਦਾ ਸਵਾਰਥ ਹੈ, ਮਤਲਬ ਸਵਾਰਥ ਆਪਣਾ ਨਿੱਜ ਦਾ ਹੈ। ਹੁਣ ਕਿਸੇ ਨੂੰ ਤੁਸੀਂ ਆਖੋ ਕਿ ਮੇਰੇ ਬੱਚੇ ਦੀ ਫੀਸ ਦੇ ਦਿਓ, ਮੇਰੇ ਘਰ ਰਾਸ਼ਨ ਪਾ ਦਿਓ, ਬਿਜਲੀ ਦਾ ਬਿੱਲ ਦੇ ਦਿਓ, ਕੋਈ ਦੇਗਾ? ਕਦੀ ਨਹੀਂ ਦੇਗਾ। ਉਹ 10 ਸਵਾਲ ਖੜ੍ਹੇ ਕਰੇਗਾ ਤੁਹਾਡੇ 'ਤੇ, ਤੂੰ ਕਰਦਾ ਕੀ ਹੈ, ਤੇਰੀ ਇਨਕਮ ਕੀ ਹੈ, ਕਮਾਈ ਕਿੰਨੀ ਹੈ, ਬਿਜਲੀ ਦਾ ਬਿੱਲ ਕਿੰਨਾ ਹੈ, ਕਿੰਨੇ ਬੱਚੇ ਨੇ, ਕਿੰਨੀ ਫੀਸ, 10 ਚੀਜ਼ਾਂ ਪੁੱਛੇਗਾ। ਉਸੇ ਬੰਦੇ ਨੂੰ ਮਕਸਦ ਤੇ ਆਪਣਾ ਪੈਸੇ ਲੈਣਾ ਹੀ ਹੈ ਨਾ। ਉਹਨੂੰ ਤੁਸੀਂ ਸਿੱਧੀ ਗੱਲ ਨਾ ਦੱਸ ਕੇ ਕਿ ਘਰ ਵਿੱਚ ਰਾਸ਼ਨ ਚਾਹੀਦਾ, ਨਿਆਣਿਆਂ ਦੀ ਫੀਸ ਚਾਹੀਦੀ ਹੈ, ਬਿੱਲ ਚਾਹੀਦਾ ਜਾਂ ਹੋਰ ਕੁਝ ਚਾਹੀਦਾ, ਇਹ ਕੁਝ ਨਾ ਦੱਸ ਕੇ ਉਹਨੂੰ ਧਰਮ ਦੇ ਨਾਂ ਦੀ ਐਸੀ ਕਸਤੂਰੀ ਸੰਘਾਓ ਕਿ ਉਹ ਇੱਕ ਸਵਾਲ ਨਹੀਂ ਕਰੇਗਾ। ਬੜਾ ਸੌਖਾ ਉਹ ਚੱਕਰ ਵਿੱਚ ਆ ਜਾਏਗਾ, ਫਸ ਜਾਏਗਾ, ਠੱਗਿਆ ਜਾਏਗਾ। ਔਰ ਲੋਕ ਠੱਗ ਰਹੇ ਨੇ। ਲਿਬਾਸ ਧਰਮ ਦਾ ਹੈ, ਨਾਮ ਧਰਮ ਦਾ ਹੈ, ਦਿਖਾਵਾ ਧਰਮ ਦਾ ਹੈ, ਗੱਲਾਂ ਧਰਮ ਦੀਆਂ ਨੇ, ਪਰ ਮਕਸਦ ਕੇਵਲ ਮਾਇਆ। ਸਮੇਂ-ਸਮੇਂ ਦੇ ਨਾਲ ਇਹ ਚੀਜ਼ਾਂ ਚੱਲੀਆਂ ਚੱਲਦੀਆਂ ਰਹੀਆਂ। ਕਈ ਵਾਰੀ ਲੋਕਾਂ ਦੇ ਸਾਹਮਣੇ ਵੀ ਸਭ ਕੁਝ ਆ ਜਾਂਦਾ ਹੈ, ਸਭ ਕੁਝ ਵੇਖ ਕੇ ਵੀ, ਸਾਹਮਣੇ ਆਉਣ ਦੇ ਬਾਵਜੂਦ ਵੀ ਲੋਕ ਇਸ ਗੱਲ ਨੂੰ ਅੱਖੋਂ ਪਰੋਖਾ ਕਰ ਦਿੰਦੇ ਨੇ, ਚਲੋ ਛੱਡੋ, ਮੈਂ ਕੀ ਲੈਣਾ, ਕਿਉਂਕਿ ਮਸਲਾ ਧਰਮ ਦਾ। ਫਿਰ ਡਰਦਾ ਬੰਦਾ, ਠੱਗਿਆ ਜਾਂਦਾ, ਫਿਰ ਵੀ ਡਰਦਾ ਕਿ ਕਿਤੇ ਮੈਂ ਬੋਲ ਕੇ ਗੁਨਾਹਗਾਰ ਨਾ ਹੋ ਜਾਵਾਂ। ਸਿਆਣੇ ਲੋਕਾਂ ਦੀ ਚੁੱਪ ਮੂਰਖ ਲੋਕਾਂ ਨੂੰ ਮਾੜੇ ਕਰਮ ਕਰਨ ਵਾਸਤੇ ਉਤਸ਼ਾਹਿਤ ਕਰਦੀ ਹੈ।
ਸੱਚੇ ਬੰਦੇ ਦੀ ਚੁੱਪ ਝੂਠੇ ਬੰਦੇ ਨੂੰ ਆਪਣੇ ਝੂਠ ਦਾ ਪਸਾਰਾ ਕਰਨ ਵਾਸਤੇ ਹੌਸਲਾ ਤੇ ਦਿਲਾਸਾ ਦਿੰਦੀ ਹੈ। ਜਿੱਥੇ ਮਸਲਾ ਧਰਮ ਦਾ ਆਵੇ, ਉੱਥੇ ਬੰਦਾ ਡਰਦਾ ਹੀ ਨਹੀਂ ਬੋਲਦਾ, ਮੇਰੇ ਤੋਂ ਗਲਤੀ ਨਾ ਹੋ ਜੇ ਕਿਤੇ। ਜਾਂ ਫਿਰ ਆਪਾਂ ਇਹ ਕਹਿ ਦਿੰਦੇ, ਚਲੋ ਜਿਹੜਾ ਕੋਈ ਕਰੇਗਾ ਉਹ ਆਪੇ ਭਰੇਗਾ, ਆਪਾਂ ਨੂੰ ਕੀ ਹੀ। ਇਹ ਗੱਲਾਂ ਸ਼ੁਰੂ ਤੋਂ ਧਰਮ ਦਾ ਆਸਰਾ ਲੈ ਕੇ ਆਪਣੇ ਔਰ ਆਪਣੇ ਪਰਿਵਾਰ ਦੀ ਉਦਰ ਪੂਰਤੀ ਦਾ ਇਹ ਵਸੀਲਾ ਢਕਵੰਜ ਕਰਨ ਵਾਲੇ ਅਖੌਤੀ ਦਿਖਾਵੇ ਦੇ ਧਰਮੀ ਬੰਦੇ ਨੇ ਲੋਕਾਂ ਨੂੰ ਇਸੇ ਤਰ੍ਹਾਂ ਲੁੱਟਿਆ।